ਇਹ ਜਿਹੜਾ ਹੈਗਾ ਜੀ, ਕੱਲ੍ਹ ਬੋਲੀ ਲੱਗੀ ਸੀ ਇਸ ਕਣਕ ਦੀ, ਰਾਤ ਇਹਦਾ ਤੋਲ ਚੱਲਿਆ ਹੈਗਾ। ਸੁਬਾਹ ਸਾਡੇ ਧਿਆਨ 'ਚ ਲਿਆਂਦਾ ਜਦੋਂ ਆ ਕੇ ਚੈੱਕ ਵੀ ਕਰਨਾ ਸੀ, ਪਰ ਸਰਪੰਚ ਸਾਹਿਬ ਨੇ ਧਿਆਨ 'ਚ ਲਿਆਂਦਾ ਵੀ ਐਂ ਕਰਕੇ ਮੰਡੀ ਦੇ ਵਿੱਚ ਹੈ ਜਿਹੜੇ ਗੱਟੇ ਹੈਗੇ ਵੱਧ ਤੋਲੇ ਜਾ ਰਹੇ ਆ। ਉਹਦੇ ਸੰਬੰਧ 'ਚ ਅਸੀਂ ਕਾਰਵਾਈ ਕਰੀ ਜਾਂਦੇ ਹਾਂ। ਪਹਿਲੀ ਫਾਰਮ ਦੇ ਅਸੀਂ ਤੋਲ ਹੈ ਜਿਹੜਾ ਚੈੱਕ ਕਰ ਲਿਆ, ਉਹਦੇ ਵਿੱਚ ਇੱਕ ਗੱਟਾ ਜਿਵੇਂ ਪਹਿਲਾਂ ਅਸੀਂ ਕੀਤਾ 1 ਕਿੱਲੋ 100 ਗ੍ਰਾਮ ਵਧਿਆ, 2.5 ਕਿੱਲੋ ਤੱਕ ਵੀ ਵੱਧ ਗਏ। ਉਹ ਅਸੀਂ ਸਾਰੇ ਜਿਹੜੇ ਮੰਡੀ ਬੋਰਡ ਦੇ ਰੂਲਾਂ ਅਨੁਸਾਰ ਜਿਹੜੀ ਆੜ੍ਹਤੀ ਖਿਲਾਫ ਹੈ ਜਿਹੜੀ ਬਣਦੀ ਕਾਰਵਾਈ ਆ ਉਹ ਕਰਾਂਗੇ, ਤੇ ਜਿਹੜਾ ਜ਼ਿਮੀਂਦਾਰ ਦਾ ਵੱਧ ਤਲਾਈ ਦਾ ਜਿਹੜਾ ਉਹਨੂੰ ਐਕਸਟਰਾ ਜਿਹੜਾ ਜੇ ਫਾਰਮ ਕਟਾਇਆ ਜਾਊਗਾ।
ਮੇਰਾ ਇੱਕ ਸਵਾਲ ਤੁਹਾਡੇ, ਤੁਸੀਂ ਸਾਰੀ ਚੈਕਿੰਗ ਕੀਤੀ ਆ, ਤੁਹਾਨੂੰ ਇੱਕ ਵੀ ਗੱਟਾ ਸਹੀ ਮਿਲਿਆ?
ਨਹੀਂ ਜੀ, ਕੋਈ ਗੱਟਾ ਨਹੀਂ ਹਜੇ ਤੱਕ, ਜਿੰਨਾ ਮੈਂ ਤੋਲ ਚੈੱਕ ਕੀਤਾ ਉਹਦੇ ਵਿੱਚੋਂ ਨਹੀਂ ਮਿਲਿਆ।
ਉਹ 'ਚ ਸਾਰੇ ਵੱਧ ਹੀ ਮਿਲਿਆ?
ਹਾਂਜੀ, ਇੱਕ ਫਾਰਮ ਦਾ ਹਜੇ ਤੋਲ ਚੈੱਕ ਕੀਤਾ, ਉਹਦੇ ਵਿੱਚ ਕੋਈ ਨਹੀਂ।
ਅਸੀਂ ਆਖਿਆ ਵੀ ਸਾਨੂੰ ਲਵੇ ਆ ਜਾਂਦੇ, ਇਹ ਮੁੰਡਾ ਕਹਿੰਦਾ ਚੱਲ ਵੀ ਫੋਨ ਕਰਤਾ ਵੀ ਉਹ ਕੋਈ ਬੰਦਾ ਹੋਰ ਹੈਗਾ ਸੀ, ਉਹਨੇ ਕਰਤਾ ਜੀ। ਚਲੋ ਉਹ ਤੁਰੀ ਜਾਂਦੀ ਆ ਜੀ, ਜਦੋਂ ਆਉਣ ਸਾਰ ਦੇਖਿਆ ਜੀ ਗੱਟਿਆਂ 'ਚ, ਇਹ ਮੁੰਡੇ ਨੇ ਦੱਸਿਆ, ਮੈਨੂੰ ਕੁਛ ਨਹੀਂ ਪਤਾ ਲੱਗਿਆ ਜੀ। ਇਹ ਕਹਿੰਦਾ ਵੀ ਵੱਧ ਤੁਲੀ ਜਾਂਦੀ ਹੈ, ਵੀ ਮੇਰੇ ਤਾਂ 2-2.5 ਕਿਲੋ ਮੈਨੂੰ ਸ਼ੱਕ ਲੱਗ ਰਿਹਾ। ਮੈਂ ਕਿਹਾ ਤੂੰ ਇਹ ਗੱਟੇ ਲੈ ਗਿਆ ਸੀ, ਮੈਨੂੰ ਐਂ ਦੱਸਿਆ ਨਹੀਂ, ਮੈਂ ਗੱਟੇ ਤੋਲਿਆ ਜੀ। ਇਹੀ ਜੀ ਅੱਜ ਸਾਡੇ ਪਿੰਡ ਅਮਰੀਕ ਦੀ ਦੁਕਾਨ ਆਈ, ਉੱਥੇ ਚੱਕੀ 'ਤੇ ਵਗ ਗਿਆ ਜੀ, ਆਟਾ ਚੱਕੀ ਆਈ, ਉੱਥੇ ਜਦੋਂ ਤੋਲਿਆ ਜੀ ਉਹ ਕੰਡੇ 'ਤੇ ਪਤਾ ਲੱਗਿਆ ਵੀ 2-2.5 ਕਿਲੋ ਦਾ। ਮੈਨੂੰ ਆ ਕੇ ਫਿਰ ਗੱਲ ਦੱਸੀ, ਕਹਿੰਦਾ ਤੂੰ ਦੱਸੀ ਤਾਂ ਹੈ ਨਾ, ਕਹਿੰਦਾ ਫਰਕ ਲੱਗ ਰਿਹਾ। ਮੈਂ ਕਿਹਾ ਯਾਰ ਤੂੰ ਉੱਥੇ ਜਾਣ ਦੀ ਕੀ ਲੋੜ ਸੀ, ਆਪਾਂ ਇੱਥੇ ਹੀ ਤੋਲ ਲੈਂਦੇ ਹਾਂ। ਇੱਥੇ ਨਾਲ ਜੀ ਇੱਥੇ ਟੋਨੀ ਦਾ ਜੀ ਉਹ ਨਾਲ ਉੱਥੇ ਤੋਲਿਆ, ਫਰਕ ਉਹੀ ਨਿਕਲਿਆ ਜੀ। ਫਿਰ ਉਹ ਤੋਂ ਬਾਅਦ ਜੀ ਫਿਰ ਅਸੀਂ ਉਹ ਕਰਿਆ ਵੀ ਇੱਥੇ ਜੋ ਕੰਡਾ ਬਦਲਿਆ ਜੀ, ਫਿਰ ਸਹੀ ਮਾੜਾ ਜਿਹਾ ਚੱਲਿਆ ਜੀ, ਫਿਰ ਵੀ 100 ਗ੍ਰਾਮ ਤਾਂ ਫਿਰ ਵੀ ਜਾਈ ਗਈ ਹੈ।
ਕਿਵੇਂ ਦੇਖਦੇ ਹੋ ਜਿਹੜੀ ਇਹ ਕਿਸਾਨ ਦੀ ਲੁੱਟ ਹੋ ਰਹੀ ਆ? ਤੁਸੀਂ ਤਾਂ ਪੁੱਤਾਂ ਵਾਂਗੂ ਪਾਲੀ ਜੀ ਫਸਲ, ਐ ਮੰਡੀ ਜਾ ਕੇ ਕਿਸਾਨ ਇੱਥੇ ਲੁੱਟ ਜਾਂਦਾ ਹੈ।
ਹਾਂਜੀ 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 ਐਂ ਜੀ, ਬਸ
ਕਿਵੇਂ
ਇਹੀ ਗੱਲ ਹੈ ਜੀ ਵੀ ਹੁਣ ਜਦੋਂ ਇਹਨਾਂ ਨੇ ਪਹਿਲਾਂ ਉਹ ਕਰਿਆ ਵੀ 40 ਕਿਲੋ ਦਾ ਜਾਂ 20 ਕਿਲੋ ਦਾ ਬੱਟਾ ਧਰ ਕੇ ਪਹਿਲਾਂ ਆਪ ਹੀ ਸ਼ੁਰੂਆਤ ਸਹੀ ਕਰਨੀ ਸੀ ਵੀ ਸਾਡੇ ਨਾਲ ਇਸ ਤਰ੍ਹਾਂ ਹੋ ਰਿਹਾ। ਮੈਨੂੰ ਕੁਛ ਨਹੀਂ ਪਤਾ ਲੱਗਦਾ ਸੀ, ਉਹ ਮੇਰੇ ਛੋਟੇ ਭਾਈ ਨੇ ਦੱਸਿਆ ਵੀ ਮੰਨ ਲਓ ਸਾਡਾ 40-50 ਹਜ਼ਾਰ ਦਾ ਨੁਕਸਾਨ ਹੋ ਗਿਆ ਸੀਗਾ ਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਤਾਂ ਬਸ ਇਹੀ ਕਰਦੇ ਜੀ ਵੀ ਜੱਟਾਂ ਨਾਲ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ, ਇਹ ਗਲਤ ਹੈ ਜੀ।
ਨੰਗਲ ਦੇ ਕਿਸਾਨ ਤੇ ਨੰਗਲ ਦੀ ਪੰਚਾਇਤ ਬਕਾਇਦਾ ਇਹ ਗੱਟਿਆਂ ਦੀ ਜਿਹੜੇ ਰਾਤ ਦੇ ਭਰੇ ਨੇ ਉਹਨੂੰ ਤੋਲ ਰਹੇ ਸੀ। ਉਹਦੇ ਵਿੱਚ 2 ਤੋਂ 2.5 ਕਿਲੋ ਹਰੇਕ ਗੱਟੇ ਦੇ ਵਿੱਚ ਵੱਧ ਪਾਇਆ ਗਿਆ। ਜਦੋਂ ਮੈਂ ਫੇਸਬੁੱਕ ਦੇ ਜ਼ਰੀਏ ਦੇਖਿਆ ਤਾਂ ਸਾਡਾ ਵੀ ਫਰਜ਼ ਬਣਦਾ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੌਕੇ ਤੇ ਅਸੀਂ ਪਹੁੰਚੇ ਹਾਂ ਤੇ ਆ ਕੇ ਸਾਡੀ ਸੈਕਟਰੀ ਨਾਲ ਵੀ ਗੱਲ ਹੋਈ ਹੈ। ਸੈਕਟਰੀ ਨੇ ਕਿਹਾ ਵੀ ਮੈਂ ਹੁਣ ਕੋਰਟ 'ਚ ਹਾਂ, ਜੋ ਬਣਦੀ ਕਾਰਵਾਈ ਹੈ, ਜਿਹੜੇ ਆੜ੍ਹਤੀਆਂ ਨੇ ਇਹ ਵੱਧ ਤੋਲੀ ਹੈ ਕਣਕ, ਉਹਨਾਂ ਤੇ ਕਾਰਵਾਈ ਕਰਵਾਵਾਂਗੇ ਤੇ ਅੱਗੇ ਤੋਂ ਜਿਹੜੇ ਇੱਥੇ ਤੋਲਣੀ ਹੈ ਉਹਦੇ ਵਾਸਤੇ ਕੰਪਿਊਟਰ ਕੰਡਿਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਤਾਂ ਕਿ ਹਰੇਕ ਕਿਸਾਨ ਨੂੰ ਪਤਾ ਲੱਗ ਸਕੇ ਵੀ ਮੇਰੀ ਜਿਹੜੀ ਫਸਲ ਹੈ ਉਹ ਸਹੀ ਤੁਲ ਰਹੀ ਹੈ, ਕਿਉਂਕਿ ਕਿਸਾਨ ਨੇ ਜਿਹੜੇ ਉਹ ਅਨਪੜ੍ਹ ਨੇ, ਭੋਲੇ ਨੇ, ਉਹਨਾਂ ਨੂੰ ਪਤਾ ਨਹੀਂ। ਇਹ ਜਿਹੜੇ ਸ਼ਾਹੂਕਾਰ ਨੇ ਇਹ ਅਨਪੜ੍ਹਾਂ ਦਾ ਲਾਹਾ ਲੈਂਦੇ ਨੇ, ਉਹਨਾਂ ਦੀ ਅਨਪੜ੍ਹ ਦਾ ਇਹ ਨਜਾਇਜ਼ ਫਾਇਦਾ ਉਠਾ ਕੇ 2-2.5 ਕਿਲੋ ਇੱਕ ਗੱਟੇ ਮਗਰ, ਜੇ ਕਹਿ ਲਈਏ ਜੇ ਇੱਕ ਗੱਟੇ ਮਗਰ 2 ਕਿਲੋ ਹੋ ਗਈ ਤਾਂ ਯਾਨੀ 50 ਰੁਪਏ ਦੀ ਹੋ ਗਈ, ਕੁਆਂਟਲ ਮਗਰ 100 ਰੁਪਇਆ ਕਿਸਾਨ ਦੀ ਲੁੱਟ ਕੀਤੀ ਜਾ ਰਹੀ ਹੈ ਇਸ ਨੰਗਲ ਦੀ ਮੰਡੀ ਦੇ ਵਿੱਚ। ਸੋ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਆੜ੍ਹਤੀਆਂ ਦੇ ਉੱਤੇ ਜਿਹੜੇ ਉਹਨਾਂ ਦੇ ਲਾਇਸੈਂਸ ਕੈਂਸਲ ਕਰਨੇ ਨੇ ਉਹ ਤਾਂ ਕੀਤੇ ਹੀ ਜਾਣ ਤੇ ਨਾਲ ਬਣਦੀ ਹੋਰ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਆੜ੍ਹਤੀਆ ਇੱਦਾਂ ਦੀ ਘਟੀਆ ਕਰਤੂਤ ਨਾ ਕਰੇ।
ਸਾਡੇ ਕੋਲੇ ਕਹਿਣ ਨੂੰ ਕੋਈ ਸ਼ਬਦ ਨਹੀਂ, ਜਿੰਨੀ ਸਾਡੇ ਨਾਲ ਭਾਈਚਾਰਾ ਸਾਡਾ ਆੜ੍ਹਤੀਆ ਨਿਭਾ ਰਿਹਾ, ਅਸੀਂ ਇਹਨਾਂ ਦੇ ਸਦਾ ਰਿਣੀ ਰਵਾਂਗੇ। ਕਿਉਂਕਿ ਲਗਭਗ ਮੈਨੂੰ ਲੱਗਦਾ ਕੋਈ ਬਾਹਲੀ ਨਹੀਂ, 2-2.5 ਕਿਲੋ ਦੀ ਲੁੱਟ ਹੋ ਰਹੀ ਹੈ, ਬਾਹਲੀ ਨਹੀਂ, ਬੇਸ਼ਰਮੀ ਦੀ ਹੱਦ ਨਹੀਂ, ਕੋਈ ਮੰਨ ਲਓ ਪਛਤਾਵਾ ਨਹੀਂ ਕਿਸੇ ਚੀਜ਼ ਦਾ। ਹਰ ਇੱਕ ਮੰਡੀ 'ਚ ਹੋ ਰਹੀ ਹੈ, ਇਕੱਲੀ ਨੰਗਲ ਦੀ ਦਾਣਾ ਮੰਡੀ ਹੈ ਜਿਹੜੀ ਨੇ ਮੁੱਦਾ ਚੱਕਿਆ। ਸਾਡੇ ਕਿਸਾਨ ਭਰਾ, ਸਾਡਾ ਇੱਕ ਨਵਾਂ ਮੁੰਡਾ ਹੈ, ਉਹ ਆ ਖੜ੍ਹਾ ਹੈ, ਇਹ ਤੋਲ ਮੰਨ ਲਓ ਇਹਨੇ ਦੇਖਿਆ ਜਦੋਂ ਗੱਟੇ ਨੂੰ ਵੀ ਯਾਰ ਤੇਰਾ ਗੱਟਾ ਬਾਈ ਜ਼ਿਆਦਾ ਭਰੀ ਜਾਂਦਾ ਤੂੰ, ਇਹ 'ਚ ਜ਼ਿਆਦੇ ਹੈ। ਉਹ ਕਹਿੰਦੇ ਨਹੀਂ ਨਹੀਂ ਜੀ, ਇਹ ਤਾਂ ਚੌੜਾ ਭੀੜਾ ਗੱਟਾ ਆ ਜਾਂਦਾ ਹੈ। ਗੁੰਮਰਾਹ ਕਰ ਰਹੇ ਨੇ ਪ੍ਰਸ਼ਾਸਨ ਨੂੰ ਜਿਹੜਾ ਬਾਰਦਾਨਾ ਭੇਜ ਰਿਹਾ, ਗੁੰਮਰਾਹ ਕਰ ਰਹੇ ਨੇ ਕਿਸਾਨ ਨੂੰ ਜਿਹੜਾ ਇਹ 6 ਮਹੀਨਿਆਂ ਦੀ ਆਪਦੀ ਪੁੱਤਾਂ ਵਾਂਗੂ ਪਾਲ ਕੇ ਫਸਲ ਇੱਥੇ ਲਿਆ ਰਿਹਾ। ਆਪਦੀ ਗਲਤੀ ਨਾ ਤੋਲਾ ਮੰਨਦਾ ਨਾ ਆੜ੍ਹਤੀਆ ਮੰਨਦਾ। ਆੜ੍ਹਤੀਆ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਇਹ 'ਚ ਦਾਬ ਪੈ ਗਈ ਹੋਊ। ਜੇ ਦਾਬ ਜੱਟ ਵੇਲੇ ਪੈ ਸਕਦੀ ਹੈ, ਆੜ੍ਹਤੀ ਵੇਲੇ ਕਿਉਂ ਨਹੀਂ ਪੈਂਦੀ, ਘਟਦੀ ਕਿਉਂ ਨਹੀਂ? ਅਸੀਂ ਪੂਰੀ ਦਾਣਾ ਮੰਡੀ ਦੇ ਪਿੜ ਦੇ ਵਿੱਚੋਂ ਆਪਦਾ ਕੰਪਿਊਟਰ ਕੰਡਾ ਲਿਆ ਕੇ ਲਾਈਵ ਚਲਾਇਆ, ਉਹਦੇ 'ਚ ਅਸੀਂ 20 ਕਿਲੋ ਦਾ ਵਟਾ ਰੱਖ ਕੇ ਪਹਿਲਾਂ ਚੈੱਕ ਕੀਤਾ ਉਹਨੂੰ। ਉਸ ਤੋਂ ਬਾਅਦ ਅਸੀਂ ਗੱਟੇ ਦੀ ਤੁਹਾਨੂੰ ਗੱਟੇ ਤੋਂ ਲੈ ਕੇ ਲੁੱਟ ਹੁੰਦੀ ਹੈ, 550 ਗ੍ਰਾਮ ਦਾ ਗੱਟਾ ਹੈ ਜਿਹੜਾ ਸਾਨੂੰ ਕਿੰਨਾ ਲੱਗਦਾ? 600 ਗ੍ਰਾਮ, 600 ਗ੍ਰਾਮ ਜੀ। 580 ਗ੍ਰਾਮ ਤਾਂ ਸਰਕਾਰ ਕਹਿੰਦੀ ਹੈ ਵੀ ਖਾ ਲਓ, 30 ਗ੍ਰਾਮ ਦਾ ਕੋਈ ਗੱਲ ਨਹੀਂ, ਤੇ 20 ਗ੍ਰਾਮ ਇਹ ਕਹਿੰਦੇ ਅਸੀਂ ਖਾ ਲਿਆ। ਕਿਹਨੂੰ ਕਿਹਨੂੰ ਹਿੱਸੇ ਦੀ ਜਾਈਏ? 30 ਗ੍ਰਾਮ ਸਰਕਾਰ ਕਹਿੰਦੀ ਹੈ ਕੋਈ ਮਸਲਾ ਨਹੀਂ, 550 ਗ੍ਰਾਮ ਦਾ 580 ਗ੍ਰਾਮ ਲੈ ਲਓ। 20 ਗ੍ਰਾਮ ਇਹ ਕਹਿੰਦੇ ਯਾਰ ਰਾਊਂਡ ਫਿਗਰ ਜੀ ਕਰ ਦਿੰਦੇ ਹਾਂ, 600 ਗ੍ਰਾਮ ਦੀ ਚੱਲੋ ਕੰਮ, ਠੀਕ ਹੈ ਜੀ। ਦੂਸਰੀ ਗੱਲ, ਇੱਥੋਂ ਲੁੱਟ ਚੱਲ ਪਈ, ਕਿਲੋ ਕਿਲੋ, 2 2, 1.5 1.5 ਕਿਲੋ, 2.5 2.5 ਕਿਲੋ ਤੱਕ ਦੇ ਔਨ ਰਿਕਾਰਡ ਤੁਹਾਡੇ ਕੋਲੇ ਵੀ ਕਵਰ ਕੀਤੀਆਂ ਹੋਈਆਂ ਵੀਡੀਓ, ਸਾਡੇ ਮੁੰਡਿਆਂ ਨੇ ਵੀ ਫੋਨਾਂ 'ਤੇ ਕਵਰ ਕੀਤੀਆਂ ਹੋਈਆਂ ਵੀਡੀਓ ਆ। ਅੱਜ ਵੀ ਕਿਸੇ ਨੂੰ ਕੋਈ ਪਛਤਾਵਾ ਨਹੀਂ ਇਸ ਗੱਲ 'ਤੇ। ਅਸੀਂ ਸਵੇਰ ਦੇ ਮੱਥਾ ਮਾਰ ਰਹੇ ਹਾਂ। ਜਿਹੜੇ ਐਸੋਸੀਏਸ਼ਨ ਦੇ ਇਹਨਾਂ ਦੇ ਪ੍ਰਧਾਨ ਨੇ, ਅਸੀਂ ਉਹਨਾਂ ਨੂੰ ਕਿਹਾ, ਇਹਨਾਂ ਨੂੰ ਆੜ੍ਹਤੀਆਂ ਨੂੰ ਵੀ ਤੁਸੀਂ ਬੁਲਾ ਲਓ ਆਪਦੇ ਬੰਦੇ, ਗੱਲ ਕਰੋ, ਪੁੱਛੋ ਤੁਹਾਡੇ ਪ੍ਰਧਾਨਾਂ ਨੂੰ ਵੀ ਆਹ ਕੀ ਹੋ ਰਿਹਾ।
ਇੱਕ ਗੱਲ ਹੋਰ ਹੈ, ਦੇਖਣ ਨੂੰ ਹਾਥੀ ਵਾਲੇ ਦੰਦ ਕੁਛ ਹੋਰ ਨੇ ਤੇ ਖਾਣ ਲਈ ਹੋਰ ਨੇ। ਜਿਹੜੀ ਤੁਹਾਡੀ ਕਿਰਪਾ ਸਦਕਾ ਸਾਨੂੰ ਮਾੜੀ ਜਿਹੀ ਨੌਲੇਜ ਆਈ ਹੈ, ਵੱਟਿਆਂ ਬਾਰੇ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਸੀ। ਜਿਹੜੇ ਪਾਸ ਅਣਪਾਸ ਵੱਟੇ ਸਾਡੀ ਦਾਣਾ ਮੰਡੀ ਦੇ ਵਿੱਚੋਂ ਮਿਲ ਰਹੇ ਨੇ, ਉਹ ਕਿਸੇ ਨੂੰ ਪਤਾ ਵੀ ਵੱਟੇ ਦਾ ਤਾਂ ਸਿਰਫ ਜੱਟ ਇਹ ਦੇਖਦਾ ਵੀ ਵੱਟਾ ਟੰਗਿਆ ਪਿਆ, ਠੀਕ ਹੈ ਜੀ। 20% ਬੰਦਿਆਂ ਨੂੰ ਇਹ ਪਤਾ ਤੇ 50 ਲਿਖਿਆ ਕਿ 20 ਲਿਖਿਆ ਕਿ 30 ਲਿਖਿਆ, ਕਿਸੇ ਨੂੰ ਕੋਈ ਨੌਲੇਜ ਨਹੀਂ। ਨਾ ਨੌਲੇਜ ਹੋਣ ਦੇ ਕਾਰਨ ਸਾਡੀ ਬਹੁਤ ਵੱਡੀ ਲੁੱਟ ਹੋ ਰਹੀ ਹੈ। ਕੋਈ ਬੰਦਾ ਇਸ ਚੀਜ਼ ਨੂੰ ਮਤਲਬ ਅਣਗਹਿਲੀ ਨਾ ਕਰੋ, ਆਪਦੇ ਪੜ੍ਹੇ ਲਿਖੇ ਬੱਚੇ ਨੂੰ ਲੈ ਕੇ ਜਾਓ। ਕੱਲੀ ਕੱਲੀ ਦਾਣਾ ਮੰਡੀ ਦੇ ਵਿੱਚ ਮੈਂ ਕਹਿੰਦਾ ਜਿਹੜੇ ਲੋਕਾਂ ਨੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਦੀ ਰਿਸਪੌਂਸੀਬਿਲਟੀ ਬਣਦੀ ਹੈ, ਤੁਸੀਂ ਜਾਓ, ਜਾ ਕੇ ਉੱਥੇ ਚੀਜ਼ ਦੇਖੋ, ਸਿਸਟਮ ਦੇਖੋ ਵੀ ਕੀ ਹੋ ਰਿਹਾ, ਕਿੰਨੀ ਲੁੱਟ ਹੋ ਰਹੀ ਹੈ। ਜੇ ਸਹੀ ਹੋ ਰਹੀ ਹੈ, ਉਹ ਵੀ ਕਹਿਣ ਸ਼ਾਬਾਸ਼ ਏ ਭਾਈ, ਆੜ੍ਹਤੀਏ ਭਾਈ ਸਾਡੇ ਨਾਲ ਹੈ। ਇਹਨਾਂ ਨਾਲ ਸਾਡਾ 9 ਮਾਸ ਦਾ ਰਿਸ਼ਤਾ ਹੈ। ਸਾਡੇ ਪਹਿਲਾਂ ਲੁੱਟ ਹੋਈ ਝੋਨੇ ਦੀ, ਠੀਕ ਹੈ ਜੀ। ਝੋਨੇ ਵਾਲੀ ਲੁੱਟ ਵੇਲੇ ਅਸੀਂ ਰੌਲਾ ਪਾਇਆ, ਸਾਡੇ ਕਿਸਾਨ ਭਰਾਵਾਂ ਨੇ ਸਾਨੂੰ ਬੁਲਾਇਆ। ਉਹ ਗੱਲ ਹੋ ਜਾਂਦੀ ਹੈ ਵੀ ਨਵਾਂ ਨਵਾਂ ਜਿਹਾ ਸਰਪੰਚ ਬਣਾਇਆ ਸੀ ਮੈਨੂੰ ਪਿੰਡ ਨੇ, ਉਦੋਂ ਸਾਨੂੰ ਬੁਲਾ ਲਿਆ। ਇੱਥੇ ਕੁਛ ਕੁ ਸਾਡੇ 'ਚ ਵੀ ਭੇਡਾਂ ਖੜੀਆਂ ਨੇ, ਸਾਡੇ ਆਪਦੇ ਮਰਦੇ ਕਿੱਥੋਂ ਆਪਾਂ ਆਪਦੇ ਮਾਰਦੇ ਆ। ਜਿਹੜੇ ਕਹਿੰਦੇ ਆ ਜਿਹੜੇ ਕੋਲੇ ਐ ਮੰਨ ਲਓ ਸਰਦਾ ਵਰਦਾ, ਉਹ ਕਹਿੰਦਾ ਫਿਰ ਕੀ ਹੁੰਦਾ। ਉਹਨਾਂ ਨੇ ਸਿਰਫ ਇੱਕ ਊਈਂ ਮਤਲਬ ਆਪਦੀ ਵਾਹ ਵਾਹ ਖੱਟਣ ਵਾਸਤੇ ਵੀ ਪਤਾ ਨਹੀਂ ਆੜ੍ਹਤੀਏ ਨੇ ਕੀ ਸਾਨੂੰ ਦੇ ਦੇਣਾ, ਉਹਨਾਂ ਨੇ ਆਪਦੀ ਵਾਹ ਵਾਹ ਖੱਟਣ ਵਾਸਤੇ ਪੂਰੀ ਕਾਟ ਦਿੱਤੀ ਹੈ ਜਿਹੜੀ 58 ਕਿਲੋ ਮੰਗ ਰਹੇ ਸੀ। ਤੇ ਜਿਹੜੇ ਬੰਦੇ ਮਤਲਬ ਸਹੀ ਜ਼ਿਮੀਂਦਾਰ ਨੇ, ਪਤਾ ਨਹੀਂ ਉਹਨਾਂ ਕੋਲ 2 ਨੰਬਰ ਦਾ ਪੈਸਾ ਜਾਂ ਕੁਛ ਵੀ ਹੈ, ਪਰ ਜਿਹੜੇ ਸਹੀ ਬੰਦੇ ਜ਼ਿਮੀਂਦਾਰ ਬੰਦੇ ਨੇ, ਉਹਨਾਂ ਨੂੰ ਅਸੀਂ ਕਿਹਾ 26 ਰੁਪਈਏ, ਉਹ ਵੀ ਇਸ ਗੱਲ 'ਤੇ ਕੰਪਰੋਮਾਈਜ਼ ਹੋ ਗਿਆ, ਕਿਉਂਕਿ ਪਿੰਡ ਦੀ ਸਹਿਮਤੀ ਬਣ ਗਈ ਵੀ ਕੋਈ ਗੱਲ ਨਹੀਂ ਯਾਰ, 58 ਰੁਪਈਆਂ ਤੋਂ 26 ਰੁਪਈਆਂ ਤਾਂ ਲਿਆਏ, ਛੱਡ ਦਿਓ। 26 ਰੁਪਈਏ ਕਾਹਦੇ ਕੱਟੇ ਗਏ, ਕਾਹਦੇ ਕੱਟੇ ਗਏ? ਕੋਈ ਕਿਸੇ ਨੂੰ ਕੋਈ ਸਵਾਲ ਜਵਾਬ ਨਹੀਂ ਹੈਗਾ। ਕਿਸੇ ਸਰਕਾਰ ਨੇ ਨਹੀਂ ਸੁਣੀ, ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ। ਅਸੀਂ ਹਰ ਇੱਕ ਬੰਦੇ ਨਾਲ ਮੰਨ ਲਓ ਜਾ ਕੇ ਗੱਲ ਕੀਤੀ, ਕਹਿੰਦੇ ਜੀ ਤੁਹਾਡਾ ਕੰਮ ਖੜਾ ਰਹੂ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਦੇਖੋ, ਝੋਨੇ ਵੇਲੇ ਲੁੱਟ ਹੋਈ ਆ ਪੂਰੀ, ਸਮਝਦੇ ਹਾਂ ਅਸੀਂ ਗੱਲ।
ਅਸੀਂ ਤਾਂ ਨਾ ਤਾਂ ਸਾਡੀ ਉਦੋਂ ਸੁਣਵਾਈ ਹੋਈ ਹੈ, ਠੀਕ ਹੈ ਜੀ। ਅਸੀਂ ਤਾਂ ਸਾਫ਼ ਸ਼ਬਦਾਂ 'ਚ ਤੁਹਾਨੂੰ ਪਹਿਲਾਂ ਵੀ ਮੈਂ ਕਹਿ ਕੇ ਹਟਿਆ ਬੰਦ ਕੈਮਰੇ 'ਚ ਵੀ ਵੀ ਇਹਨੂੰ ਲਾਈਵ ਚੱਲੇ, ਸਾਂਭ ਕੇ ਨਾ ਰੱਖਿਆ ਜਾਵੇ। ਅਸੀਂ ਹੁਣ ਵੀ ਕਹਿੰਦੇ ਹਾਂ, ਮੰਗ ਅਸੀਂ ਰੱਖ ਦਿਆਂਗੇ, ਪਰ ਜਿੰਨਾ ਚਿਰ ਸਾਡੀ ਮੰਗ 'ਤੇ ਅਮਲ ਨਹੀਂ ਹੁੰਦਾ, ਪ੍ਰਸ਼ਾਸਨ ਵੀ ਸਰਕਾਰ ਵੀ ਇਸ ਗੱਲ ਨੂੰ, ਸਾਡੇ ਆੜ੍ਹਤੀਆ ਭਾਈਚਾਰਾ ਖੜ੍ਹਾ, ਸਾਰੇ ਕਿਸਾਨ ਖੜ੍ਹੇ ਆ, ਅਸੀਂ ਇੱਥੋਂ ਨਾ ਦਾਣਾ ਚੱਕਣ ਦਈਏ ਨਾ ਤੁਲਣ ਦਈਏ, ਪੱਖਾ ਲਾ ਲੈਣ, ਅਸੀਂ ਖੜ੍ਹੇ ਹਾਂ, ਕੋਈ ਦਿੱਕਤ ਨਹੀਂ। ਜਿੰਨਾ ਚਿਰ ਕੰਪਿਊਟਰਾਈਜ਼ ਜਿਹੜੇ ਕੰਡੇ ਨੇ, ਕੰਪਿਊਟਰ ਕੰਡੇ ਬੋਲਦੇ ਆ, ਉਹ ਕੰਪਿਊਟਰ ਕੰਡੇ ਹੋਣੇ ਚਾਹੀਦੇ ਆ। ਜਿਹੜੀ ਲੁੱਟ ਹੋਈ ਹੈ ਉਹ ਬੰਦਿਆਂ 'ਤੇ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ। ਜੋ ਕਾਰਵਾਈ ਮਤਲਬ ਆਉਂਦੀ ਹੈ ਮਾਰਕੀਟ ਕਮੇਟੀ ਦੇ ਅੰਡਰ 'ਚ ਆਉਂਦੀ ਹੈ ਜਾਂ ਕਿਸੇ ਸੈਕਟਰੀ ਸਾਹਿਬ ਦੇ ਅੰਡਰ 'ਚ ਆਉਂਦੀ ਹੈ ਜਾਂ ਚੇਅਰਮੈਨ ਸਾਹਿਬ ਦੇ, ਦੇਖੋ ਪ੍ਰਸ਼ਾਸਨ ਦੇ ਜੋ ਕਾਰਵਾਈ ਹੱਥ 'ਚ ਹੈਗੀ ਆ ਉਹ ਕਰੇ। ਇਸ ਤੋਂ ਬਾਅਦ ਸਾਨੂੰ ਕੋਈ ਲਾਂਭਾ ਨਾ ਦੇਵੇ, ਜੋ ਸਾਥੋਂ ਕਾਰਵਾਈ ਹੋਈ ਅਸੀਂ ਤਾਂ ਉਹ ਕਰਾਂਗੇ।